ਵੱਜਦਾ ਰਹਿੰਦਾ ਹੈ। ਹੋ ਜਿਹਦੇ ਹੇਠ ਘੋੜਾ ਮੋਢੇ ਤੇ ਦਨਾਲੀ ਨੀ, ਪੱਗ ਬੰਨਦਾ ਜਿਉਣੇ ਮੋੜ ਵਾਲੀ ਨੀ, ਜਿਹਦੀ ਪੱਚੀਆਂ ਪਿੰਡਾਂ 'ਚ ਸਰਦਾਰੀ ਨੀ, ਲਾ ਲਈ ਇਹੋ ਜਿਹੇ ਵੈਲੀ ਨਾਲ ਯਾਰੀ ਨੀ। ਇਹ ਕਹਿੰਦੇ ਡੀਸੀਬੀ ਸਲੂਟ ਉਹਨੂੰ ਮਾਰਦਾ, ਉਹ ਕਹਿੰਦੇ ਡੀਸੀਬੀ ਸਲੂਟ ਉਹਨੂੰ ਮਾਰਦਾ, ਪੈਰਾਂ 'ਚ ਥਾਣੇਦਾਰ ਰੋਲਦਾ।
ਕਿਆ ਬਾਤ,
ਉਹ ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।
ਕਿਆ ਬਾਤ, ਕਿਆ ਬਾਤ।
ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।
ਸਾਡੇ ਪਿੰਡ ਦਾ ਹੈ। ਬਹੁਤ ਜੀ,
ਭਾਈ ਕਨਈਆ ਜਥੇਦਾਰ ਦਵਿੰਦਰ ਸਿੰਘ ਤੇ ਬੜਾ ਦੁਨੀਆ ਦਾ ਆਗਿਆਕਾਰੀ ਹੈ, ਸਰਬੱਤ ਦਾ ਭਲਾ ਸੁਸਾਇਟੀ ਬਣਾਈ ਹੋਈ ਹੈ, ਬਹੁਤ ਵਧੀਆ ਉਹ ਸੇਵਾ ਕਰਦਾ ਹੈ।
ਬਹੁਤ ਵਧੀਆ ਇਨਸਾਨ
ਅੱਜ ਕੱਲ੍ਹ ਥੋੜ੍ਹਾ ਜਿਹਾ ਢਿੱਲਾ, ਮੈਂ ਆਸ ਕਰਦਾ ਕਿ ਉਹ ਵੀ ਨੌ ਬਰ ਨੌ ਹੋਵੇ, ਉਹ ਵੀ ਟਰੈਕਟਰ ਵਾਂਗੂ ਘੁੰਮੇ ਸਾਡੇ ਪਿੰਡ 'ਚ ਤੇ ਆਪਣੀ ਰਾਜੀ ਰਵੇ ਪਰਿਵਾਰ।
ਜੀ। ਜੀ ਜੀ ਜੀ। ਸਾਡੇ ਮੂਨਕਾ ਪਿੰਡ ਨੂੰ ਉਹਨਾਂ ਦੀ ਬਹੁਤ ਵੱਡੀ ਦੇਣ ਆ। ਔਰ ਜਿਹੜਾ ਕਿਸਾਨੀ ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ, ਇਸ ਗੀਤ ਦੇ ਨਾਲ ਬਹੁਤ ਚਰਚਿਤ ਔਰ ਬਹੁਤ ਹੀ ਮਸ਼ਹੂਰ ਗਾਇਕ, ਜਿਨ੍ਹਾਂ ਦਾ ਨਾਂ ਪੂਰੀ ਪੰਜਾਬੀ ਇੰਡਸਟਰੀ ਦੇ ਵਿੱਚ ਧਰੂ ਤਾਰੇ ਵਾਂਗ ਚਮਕਦਾ ਹੈਗਾ, ਜਨਾਬ surjit bindrakhiya ਜੀ। surjit bindrakhiya ਜੀ ਪੰਜਾਬ ਦੇ ਇੱਕ ਐਸੇ ਗਾਇਕ ਸੀ ਜਿਨ੍ਹਾਂ ਨੇ ਸਭ ਤੋਂ ਲੰਬੀ ਹੇਕ ਲਾਉਣ ਦਾ ਰਿਕਾਰਡ ਆਪਣੇ ਨਾਮ ਕੀਤਾ ਸੀਗਾ। ਔਰ surjit bindrakhiya ਜੀ ਦਾ ਸੇਮ ਭੁਲੇਖਾ ਪਾਉਂਦੇ ਸਾਡੇ ਨਾਲ ਇੱਕ ਸ਼ਖਸੀਅਤ ਐਸੀ ਮੌਜੂਦ ਹੈਗੀ ਆ, ਜਿਨ੍ਹਾਂ ਦੀ ਆਪਾਂ ਗੱਲ ਕਰੀਏ ਸਰੀਰ ਦਾ ਮੜੰਗਾ ਵੀ surjit bindrakhiya ਜੀ ਦੇ ਨਾਲ ਮਿਲਦਾ ਹੈਗਾ ਔਰ ਪੱਗ ਦਾ ਸਟਾਈਲ ਵੀ surjit bindrakhiya ਦੇ ਨਾਲ ਮਿਲਦਾ ਹੈਗਾ, ਔਰ ਹੂਬਹੂ ਕੁਦਰਤੀ ਤੌਰ ਤੇ ਉਹਨਾਂ ਦਾ ਡੇਟ ਆਫ ਬਰਥ we surjit bindrakhiya ਜੀ ਦੇ ਨਾਲ ਸੇਮ ਸੇਮ ਮੈਚ ਕਰਦਾ। ਔਰ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਾਡੇ ਨਾਲ ਉਹ ਸ਼ਖਸੀਅਤ ਮੌਜੂਦ ਆ, ਜਨਾਬ ਹਰਨੇਕ ਸਿੰਘ ਬਿੰਦਰਖੀਆ ਜੀ, ਜਿਨ੍ਹਾਂ ਨੂੰ ਪੰਜਾਬ ਦੇ ਪਿਆਰ ਦੇ ਨਾਲ ਲੋਕੀ ਬਿੰਦਰਖੀਆ ਵੀ ਕਹਿੰਦੇ ਆ। ਬਿੰਦਰਖੀਆ ਜੀ, ਤੁਹਾਡਾ ਸਾਡੇ Punjabi Rang Tv ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਕੁਛ ਕਹਿਣ ਤੋਂ ਪਹਿਲਾਂ ਮੈਂ ਇਸ ਵੀਰ ਦਾ, ਚੈਨਲ ਵਾਲੇ ਦਾ, ਪਿੰਡ ਮੂਨਕਾ ਤੋਂ ਇਹਨਾਂ ਚੈਨਲ ਵਾਲਿਆਂ ਦਾ, ਸਾ ਤੁਹਾਡੀ ਸਾਰੀ ਟੀਮ ਦਾ ਪਹਿਲਾਂ ਧੰਨਵਾਦ ਕਰਦਾ ਹਾਂ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿੰਦਰਖੀਆ ਜੀ, ਆਪਾਂ ਤੁਹਾਡੇ ਨਾਲ ਤੁਹਾਡੇ ਪਿਛੋਕੜ ਬਾਰੇ ਗੱਲਬਾਤ ਕਰਾਂਗੇ ਕਿ ਆਪਾਂ ਕਿੱਥੋਂ ਹੈਗੇ, ਕਿੱਥੇ ਤੱਕ ਸਟੱਡੀ ਕੀਤੀ, ਪੜ੍ਹਾਈ ਕੀਤੀ ਹੈਗੀ ਆ। ਉਸ ਤੋਂ ਬਾਅਦ ਤੁਹਾਡੇ ਗਾਇਕੀ ਦੇ ਸਫ਼ਰ ਬਾਰੇ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਆਪਾਂ ਤੁਹਾਡੀ ਲਿਖਣ ਬਾਰੇ ਵੀ ਗੱਲਬਾਤ ਕਰਾਂਗੇ
ਦੇਖੋ ਜੀ, ਜਿਹੜੀ ਇਹ ਗਾਉਣ ਵਜਾਉਣ ਦੀ ਗੱਲ ਹੈ, ਜੋ ਵੀ ਹੈ, ਜਦੋਂ ਬਿੰਦਰਖੀਆ ਸਾਹਿਬ ਜਿਉਂਦੇ ਸੀ ਮੈਂ ਉਹਨਾਂ ਦੇ ਗਾਣੇ ਸੁਣਦਾ ਹੁੰਦਾ ਸੀ ਤੇ ਉਦੋਂ ਮੇਰਾ ਲਹਿਜਾ ਨਹੀਂ ਸੀ।
ਜੀ। ਅੱਛਾ ਜੀ,
ਜਦੋਂ ਚਲੇ ਗਏ ਇਸ ਦੁਨੀਆ ਤੋਂ ਤੇ ਲੋਕਾਂ ਨੇ ਮੇਰਾ ਨਾਂ ਹੀ ਬਿੰਦਰਖੀਆ ਰੱਖਤਾ।
ਕਿਆ ਬਾਤ ਆ
ਇਹ ਸਭ ਉਹਦੀ ਕਿਰਪਾ ਹੈ। ਸੋ ਪਹਿਲਾਂ ਮੈਂ ਉਹਨੂੰ ਦੋ ਲਾਈਨਾਂ ਨਾਲ ਸਮਾਪਤ ਕਰਦਾ, ਫਿਰ ਅਗਲੀ ਗੱਲ ਆਪਾਂ ਕਰਦੇ ਹਾਂ।
ਜੀ।
ਕਹਿੰਦੇ ਪੰਦਰਾਂ ਸੀ ਅਪ੍ਰੈਲ ਉੱਨੀ ਸੌ ਬਾਹਠ ਦੀ ਜਨਮ ਤਰੀਕ, ਛੱਡ ਜਾਣੀ ਸੀ ਜੇਕਰ ਝੱਲਿਆ ਵੀ ਰੋਂਦੀ ਵਾਈਫ ਪ੍ਰੀਤ, ਜੱਗ ਜੂਣਾ ਤੇਰਾ ਨਾਂ ਨਾ ਰੱਖਦੇ ਬਿੰਦਰਖੀਆ ਸੁਰਜੀਤ।
ਕਿਆ ਬਾਤ, ਕਿਆ ਬਾਤ ਆ, ਕਿਆ ਬਾਤ,
ਪਿੰਡ ਮੂਨਕਾ ਵਿੱਚ ਇੱਕ ਆਸ਼ਿਕ ਬਿੰਦਰਖੀਏ ਦਾ ਰਹਿੰਦਾ, ਨਾਮ ਹਰਨੇਕ ਨਿਮਾਣਾ ਮੈਨੂੰ ਮੁੜ ਮੁੜ ਕਿਹਾ ਕਹਿੰਦਾ, ਹੁਣ ਲੰਬੀ ਹੇਕ ਜਗਾਊ ਕਿਹੜਾ ਸ਼ਮਸ਼ੇਰ ਸੰਧੂ ਤੇਰੇ ਗੀਤ, ਜੱਗ ਜੂਣਾ ਤੇਰਾ ਨਾਂ ਨਾ ਰੱਖਦੇ ਬਿੰਦਰਖੀਆ ਸੁਰਜੀਤ।
ਕਿਆ ਬਾਤ, ਕਿਆ ਬਾਤ ਆ, ਕਿਆ ਬਾਤ ਆ, ਬਹੁਤ
ਤੇ ਜੋ ਤੁਸੀਂ ਗਾਉਣ ਦੀ ਗੱਲ ਕੀਤੀ ਹੈ, ਸ਼ੌਂਕ ਮੇਰਾ ਇਹ ਪਹਿਲਾਂ ਤੋਂ ਸੀ, ਬਚਪਨ ਤੋਂ।
ਅੱਛਾ, ਮੇਰੀ ਸੌਰੀ ਤੁਹਾਡੀ ਗੱਲ ਟੋਕਦਾ। ਅੱਛਾ ਬਿੰਦਰੱਖੀਆ ਸਾਹਿਬ, ਆਪਣਾ ਜੇ ਆਪਾਂ ਗੱਲ ਕਰੀਏ ਲਿਖਣ ਦਾ, ਗਾਉਣ ਦਾ, ਤੁਹਾਨੂੰ ਸ਼ੌਂਕ ਕਿਵੇਂ ਪਿਆ, ਕਿਵੇਂ ਸਬੱਬ ਬਣਿਆ ਕਿ ਤੁਹਾਡੀ ਫੈਮਿਲੀ 'ਚ ਕੋਈ ਗਾਉਂਦਾ ਸੀ, ਤੁਹਾਡੇ ਪਿੰਡ 'ਚ ਕੋਈ ਗਾਉਂਦਾ, ਜਿਨ੍ਹਾਂ ਵੱਲ ਦੇਖ ਕੇ ਤੁਹਾਡਾ ਉਤਸ਼ਾਹ ਜਾਗਿਆ ਕਿ ਮੈਂ ਵੀ ਯਾਰ ਗਾਵਾਂ?
ਹਰੇਕ ਬੰਦੇ ਦੀ ਤੁਸੀਂ ਇੰਟਰਵਿਊ ਸੁਣੀ ਆ ਕਿ ਉਹਦੇ ਵਿੱਚ ਕਿਸੇ ਦੀ ਵਾਈਫ ਦਾ ਹੱਥ ਹੁੰਦਾ ਜਾਂ ਕਿਸੇ ਜਨਾਨੀ ਦਾ ਹੱਥ ਹੁੰਦਾ।
ਜੀ।
ਮੇਰੇ 'ਚ ਵੀ ਇੱਕ ਜਨਾਨੀ ਦਾ ਹੱਥ ਹੈ, ਸੋ ਮਤਲਬ ਵਾਈਫ ਦਾ ਕਹਿ ਲਓ, ਤੇ ਇਹ ਮਤਲਬ ਇੱਕ ਰਿਐਲਿਟੀ ਹੈ ਤੇ ਬਸ ਇਸ ਕਰਕੇ ਮੈਨੂੰ ਸ਼ੌਂਕ ਜਾਗ ਪਿਆ।
ਜੀ।
ਤੇ ਗਾਉਂਦਾ ਬੰਦਾ ਉਦੋਂ ਹੀ ਹੈ, ਵਿਰਾਗ ਚ ਆਉਂਦਾ ਜਦੋਂ ਬੰਦੇ ਤੇ ਕੋਈ ਘਟਨਾ ਡਿੱਗੇ ਜਾਂ ਕੋਈ ਪਹਾੜ ਡਿੱਗੇ, ਉਹਦੇ ਵਿੱਚ ਵੀ ਬੰਦਾ ਇਹ ਲਿਖਣ ਦੇ ਮਾਇਨੇ ਚ ਹੋ ਜਾਂਦਾ।
ਬੀਤਦੀ ਜੀ, ਤੇ ਜਦੋਂ ਤੁਸੀਂ ਲਿਖਣ ਦੀ ਸ਼ੁਰੂਆਤ ਕੀਤੀ ਸੀਗੀ ਔਰ ਪਹਿਲਾ ਆਪਣਾ ਗੀਤ ਕਿਹੜਾ ਲਿਖਿਆ ਸੀਗਾ?
ਸਭ ਤੋਂ ਪਹਿਲਾਂ ਸੀ ਉਸ ਟਿਊਨ ਤੇ ਸੀਗਾ, ਜਿਹਦੇ ਉੱਤੇ ਮੈਨੂੰ ਰੱਬ ਜਿੱਡਾ ਮਾਣ ਸੀ, ਉਹਨੇ ਕੀਤੀ ਨਹੀਂ ਗਦਾਰੀ ਮੇਰੇ ਨਾਲ ਸੀ, ਮੈਨੂੰ ਪਤਾ ਨਹੀਂ ਸੀ ਸਾਹਿਬਾਂ ਦੀ ਤੂੰ ਭੈਣ ਨਹੀਂ, ਜੇ ਤੂੰ ਕਰਨੀ ਸੀ ਗਦਾਰੀ ਮੇਰੇ ਨਾਲ ਨਹੀਂ, ਹੱਥ ਰੱਖਦਾ ਮੈਂ ਤੀਰ ਤੇ ਕਮਾਨ ਨਹੀਂ, ਨੀ ਤੂੰ ਜੰਡ ਥੱਲੇ ਯਾਰ ਮਰਵਾਤਾ, ਮੈਂ ਖਾਬਾਂ ਵਿੱਚ ਰਿਹਾ ਭਾਲਦਾ, ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਕੋਈ ਹੋਰ ਬੋਲਦਾ।
ਕਿਆ ਬਾਤ, ਕਿਆ ਬਾਤ। ਹੂਬਹੂ ਬਿੰਦਰੱਖੀਆ ਜੀ ਦੀ ਕਾਪੀ ਵੀ ਹੈਗੇ ਆ ਔਰ ਬਹੁਤ ਵਧੀਆ ਆਵਾਜ਼ ਦੇ ਮਾਲਕ ਵੀ ਹੈਗੇ ਆ। ਔਰ ਬਿੰਦਰੱਖੀਆ ਸਾਹਿਬ, ਜਦੋਂ ਤੁਸੀਂ ਪਹਿਲੀ ਵਾਰੀ ਲਿਖਿਆ ਤੇ ਗਾਉਣ ਦੀ ਕੋਸ਼ਿਸ਼ ਕੀਤੀ, ਜਦੋਂ ਕਿਸੇ ਵੱਡੀ ਸਟੇਜ ਤੇ ਗਾਉਣ ਦੀ ਕੋਸ਼ਿਸ਼ ਕੀਤੀ, ਉਸ ਟਾਈਮ ਤੇ ਸਾਨੂੰ ਕਿਹੋ ਜਿਹਾ ਮਹਿਸੂਸ ਹੋਇਆ?
ਮੈਂ ਕਪੂਰਥਲਾ ਜ਼ਿਲ੍ਹੇ ਇੱਕ ਢੋਡੀਆਂ ਵਾਲਾ ਪਿੰਡ ਪੈਂਦਾ ਉੱਥੇ ਮੈਂ ਗਾਇਆ ਸੀ, ਤੂੰ ਗਲਤੀਆਂ ਕਰਦੀ ਨਹੀਂ ਥੱਕਦੀ, ਤੈਨੂੰ ਮਾਫ ਮੈਂ ਕਰਦਾ ਥੱਕ ਹੀ ਗਿਆ, ਚੁਸਤ ਚਲਾਕੀਆਂ ਦੇਖ ਦੇਖ ਕੇ ਤੇਰੀਆਂ ਨੂੰ ਮੈਂ ਅੱਕ ਗਿਆ, ਓ ਤੇਰੇ ਮੇਰੇ ਪਿਆਰ ਵਾਲੀਆਂ ਅੱਜ ਤੋਂ ਡੋਰਾਂ ਟੁੱਟੀਆਂ ਨੇ, ਉਹ ਜਿੱਥੇ ਮਰਜੀ ਜਾ ਮੁਟਿਆਰੇ ਨੀ ਸਾਡੇ ਵੱਲੋਂ ਛੁੱਟੀਆਂ ਨੇ।
ਜੀ, ਛੁੱਟੀਆਂ ਕਿਆ ਬਾਤ ਹੈ, ਕਿਆ ਬਾਤ ਹੈ।
ਤੇ ਮੈਂ ਉਹ ਗਾਣਾ ਉੱਥੇ ਗਾਇਆ ਸੀ ਤੇ ਮੈਨੂੰ ਬੜਾ ਰਿਸਪਾਂਸ ਮਿਲਿਆ।
ਬਿੰਦਰੱਖੀਆ ਸਾਹਿਬ, ਜਿਵੇਂ ਕਿ ਤੁਹਾਡਾ ਹੂਬਹੂ ਮੜੰਗਾ ਜਨਾਬ ਬਿੰਦਰੱਖੀਆ ਜੀ ਦੇ ਨਾਲ ਮਿਲਦਾ, ਕੀ ਤੁਹਾਡੀ ਜ਼ਿੰਦਗੀ ਵਿੱਚ ਕੋਈ ਐਸਾ ਪਲ ਆਇਆ ਜਦੋਂ ਤੁਹਾਨੂੰ ਉਹਨਾਂ ਦੇ ਨਾਲ ਮਿਲਣ ਦਾ ਮੌਕਾ ਮਿਲਿਆ ਹੋਵੇ?
ਨਹੀਂ ਜੀ, ਮੈਂ ਬਾਈ ਫੇਸ ਨਹੀਂ ਮਿਲਿਆ, ਬਹੁਤ ਕੋਸ਼ਿਸ਼ ਮੈਂ ਕੀਤੀ ਕਿ ਮਿਲਾਂ ਲੇਕਿਨ ਉਹਨਾਂ ਦੇ ਮੈਨੂੰ ਦਰਸ਼ਨ ਨਹੀਂ ਹੋ ਸਕੇ।
ਹਾਲੇ ਤੱਕ ਨਹੀਂ ਮਿਲਿਆ। ਜੀ, ਠੀਕ ਹੈ।
ਮੈਂ ਆਪਣੇ ਟਰੈਕਟਰ ਤੇ, ਆਪਣੇ ਸਕੂਟਰ ਤੇ ਉਹਨਾਂ ਦੀ ਫੋਟੋ ਲਾਈ ਹੋਈ ਹੈ ਘਰ 'ਚ ਵੀ। ਮੈਂ ਉਸ ਬੰਦੇ ਦਾ ਬੜਾ ਸਤਿਕਾਰ ਕਰਦਾ ਦਿਲੋਂ।
ਜੀ। ਉਹਨਾਂ ਦੀ ਕਿਹੜੀ ਇਹ ਐਸੀ ਗੱਲ ਸੀਗੀ ਜਿਹਦੇ ਤੋਂ ਤੁਸੀਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ?
ਇੱਕ ਤਾਂ ਉਹ ਗੱਲ ਮੇਰੇ ਵਾਂਗੂ ਕਰਦੇ ਸੀ ਬੋਲਦੇ ਮੇਰੇ ਵਾਂਗੂ ਸੀ।
ਜੀ, ਜੀ।
ਦੂਸਰਾ ਪੱਗ ਦਾ ਸਟਾਈਲ ਕਰਕੇ ਇੱਥੇ ਮੇਰੀ ਨੱਟ ਨਿਉ ਕੇ ਵੇਖੀ ਜਵਾਨਾ, ਮੈਂ ਗਾਣਿਆਂ ਤੋਂ ਬੜਾ ਪ੍ਰਭਾਵ ਸੀ, ਮੈਂ ਉਹੀ ਗਾਣੇ ਸੁਣਦਾ ਅੱਜ ਤੱਕ।
ਉਹਨਾਂ ਵੱਲ ਦੇਖ ਦੇਖ ਕੇ, ਉਹਨਾਂ ਨੂੰ ਸੁਣ ਸੁਣ ਕੇ ਤੁਸੀਂ ਵੀ ਲਿਖਣਾ ਸ਼ੁਰੂ ਕੀਤਾ?
ਹਾਂਜੀ ਹਾਂਜੀ, ਮੈਂ ਟਰਾਈ ਕਰਦਾ ਰਹਿੰਦਾ।
ਤੇ ਕੋਈ ਆਪਣੇ ਗੀਤ ਦੀ ਲਿਖੀ ਹੋਈ ਦੋ ਲਾਈਨਾਂ ਜ਼ਰੂਰ ਸਾਡੇ ਦਰਸ਼ਕ ਵੀਰਾਂ ਨੂੰ ਸਾਂਝੀਆਂ ਕੀਤੀਆਂ ਜਾਣ।
ਮੈਂ ਅੱਜ ਦੇ ਹਾਲਾਤ ਬਾਰੇ ਲਿਖਿਆ ਸੀ, ਇੱਕ ਕਵਿਤਾ ਹੈ।
ਜੀ।
ਵੈਸੇ ਮੈਂ ਕਲਾਕਾਰ ਤਾਂ ਨਹੀਂ ਇੰਨਾ ਹੈਗਾ
ਜੀ,
ਕਵੀ ਜ਼ਰੂਰ ਹਾਂ।
ਜੀ।
ਉੱਥੇ ਮੈਂ ਲਿਖਿਆ ਸੀ, ਕਹਿੰਦੇ ਇੱਟ ਚੱਕਦੇ ਨੂੰ ਪੱਥਰ ਮਾਰੇ, ਆਇਆ ਜ਼ਮਾਨਾ ਐਸਾ, ਬੰਦੇ ਦੀ ਕੋਈ ਬੁੱਕਤ ਰਹੀ ਨਾ ਕੰਮ ਕਰਾਵੇ ਪੈਸਾ, ਰਾਮ ਨਾਮ ਦਾ ਅੱਲਾ ਰਾਖਾ ਸਤਨਾਮ ਸਤਨਾਮ ਕਰਦਾ, ਭੰਗ ਫੀਮ ਤੇ ਕੈਪਸੂਲ ਡੋਡੇ ਖਾਈ ਜਾਂਦਾ ਜਰਦਾ, ਵਿੱਚ ਕਚਹਿਰੀ ਠੇਕੇ ਥਾਣੇ ਜਾਵੇ ਵਕਤ ਗਵਾਈ, ਗੁਰਦੁਆਰੇ ਮੰਦਰ ਮਸਜਿਦ ਗਿਰਜੇ ਜਾਵੇ ਢਾਹੀ, ਧਾਰ ਕੇ ਰੂਪ ਸਤਾਨੀ ਵਾਲਾ ਗੁਰੂ ਕਹਾਵੇ ਚੇਲਾ, ਸਾਰੀ ਦੁਨੀਆ ਪਿੱਛੇ ਲਾ ਕੇ ਅੰਨ ਪਾੜਦਾ ਵਿਹਲਾ।
ਕੈਸਾ, ਕਿਆ ਬਾਤ ਹੈ, ਕਿਆ ਬਾਤ ਹੈ,
ਬੜੀ ਲੰਬੀ ਕਹਾਣੀ ਹੈ ਤੇ ਹੁਣ ਤੁਹਾਡੀ ਇੰਟਰਵਿਊ 'ਚ ਮੈਂ ਇੰਨਾ ਨਹੀਂ ਬੋਲ ਸਕਦਾ।
ਬਹੁਤ ਖੂਬ, ਬਹੁਤ ਖੂਬ। ਅੱਛਾ ਬਿੰਦਰੱਖੀਆ ਜੀ, ਜਦੋਂ ਤੁਸੀਂ ਲਿਖਣ ਦੀ ਸ਼ੁਰੂਆਤ ਕੀਤੀ, ਆਪਣਾ ਤੁਸੀਂ ਉਸਤਾਦ ਕਿਹਨਾਂ ਨੂੰ ਮੰਨਦੇ ਹੋ ਜਿਨ੍ਹਾਂ ਕੋਲੋਂ ਤੁਸੀਂ ਲਿਖਣ ਦੀਆਂ ਬਰੀਕੀਆਂ ਸਿੱਖੀਆਂ?
ਮੈਂ ਉਸਤਾਦ ਮੇਰੇ ਨਾਲ ਇੱਕ ਨੌਕਰੀ ਕਰਦਾ ਡੱਲੇ ਦਾ, ਪਾਪੀ ਡੱਲਾ ਉਹਨੂੰ ਕਹਿੰਦੇ ਆ, ਕਵੀ ਹੈ।
ਅੱਛਾ ਜੀ।
ਉਹ ਤੋਂ ਮੈਂ ਲਿਖਣ ਦਾ ਲਹਿਜਾ ਵੀ ਸਿੱਖਿਆ, ਉਹਦੀਆਂ ਕਵਿਤਾਵਾਂ ਮੈਂ ਬੋਲਦਾ ਰਿਹਾ ਸਟੇਜਾਂ ਤੇ ਵੀ, ਤੇ ਉਹਨੇ ਮੈਨੂੰ ਕਾਫੀ ਲਿਖਣਾ ਵੀ ਦੱਸਿਆ ਤੇ ਬੋਲਣਾ ਵੀ ਦੱਸਿਆ।
ਅੱਛਾ ਜੀ। ਜੀ।
ਉਹ ਮੇਰੇ ਉਸਤਾਦ ਨੇ ਛੋਟੇ ਜਿਹੇ, ਮੈਂ ਉਹਨਾਂ ਨੂੰ ਧਾਰਿਆ, ਤੇ ਬਾਕੀ ਮੈਂ ਇਸ ਬਿੰਦਰੱਖੀਆ ਸਾਹਿਬ ਨੂੰ ਉਸਤਾਦ ਮੰਨਦਾ ਆਪਣੇ।
ਅੱਛਾ ਜੀ। ਤੇ ਹੁਣ ਤੱਕ ਆਪਾਂ ਬਿੰਦਰੱਖੀਆ ਸਾਹਿਬ ਕਿੰਨੀਆਂ ਕੁ ਸਟੇਜਾਂ ਲਾ ਚੁੱਕੇ ਹੈਗੇ ਆ?
ਮੈਂ ਬਹੁਤ ਸਟੇਜਾਂ ਲਾ ਚੁੱਕਾ। ਕਵੀ ਦਰਬਾਰ ਹੁੰਦਾ ਸੰਤ ਸੀਚੇਵਾਲ ਸੁਲਤਾਨਪੁਰ ਲੋਧੀ 'ਚ, ਉੱਥੇ ਮੈਂ ਕਾਫੀ ਸਟੇਜਾਂ ਲਾਈਆਂ।
ਅੱਛਾ ਜੀ। ਜੀ।
ਇਹ ਤੀਆਂ ਦੇ ਤਿਉਹਾਰ ਤੇ, ਵਿਸ਼ਵਕਰਮਾ ਮੰਦਿਰ ਤੇ, ਆਪਣੇ ਪਿੰਡ, ਮਤਲਬ ਕਿਤੇ ਵੀ ਕੋਈ ਪ੍ਰੋਗਰਾਮ ਹੁੰਦਾ ਜਾਂ ਕਿਸੇ ਦੇ ਘਰੇ ਅਖੰਡ ਪਾਠ ਜਾਂ ਕੁਝ ਵੀ ਹੋਵੇ ਤੇ ਦਾਸ ਨੂੰ ਉੱਥੇ ਮੌਕਾ ਮਿਲ ਜਾਂਦਾ ਤਾਂ ਮੈਂ ਬਿਆਨ ਕਰ ਦਿੰਦਾ ਹੁੰਦਾ ਜੋ ਜਿੰਨੀ ਕੁ ਮੇਰੀ ਇੱਛਾ ਹੈ।
ਅੱਛਾ ਜੀ। ਜੀ, ਜੀ। ਅੱਛਾ ਬਿੰਦਰੱਖੀਆ ਸਾਹਿਬ, ਲਿਖਣ ਬਾਰੇ ਤੇ ਪ੍ਰੋਗਰਾਮਾਂ ਦੇ ਬਾਰੇ ਆਪਣਾ ਸਮਾਂ ਕਿਵੇਂ ਕੱਢਦੇ ਹੋ? ਜਿਵੇਂ ਕਿ ਤੁਸੀਂ ਰਾਤ ਦੀ ਸ਼ਾਇਦ ਸਿਕਿਉਰਿਟੀ ਗਾਰਡ ਦੀ ਜੌਬ ਕਰਦੇ ਆ ਨਾ, ਕਿੱਥੇ ਕਿੱਥੇ ਕਰਦੇ ਆ?
ਮਸ਼ੀਨ ਕੋਲਡ ਸਟੋਰ
ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਦੱਸ ਦਿਓ, ਔਰ ਉਹਦੇ ਨਾਲ ਨਾਲ ਆਪਾਂ ਸਮਾਂ ਕਿਵੇਂ ਕੱਢਦੇ ਆ ਆਪਣੀ ਗਾਇਕੀ ਬਾਰੇ, ਲਿਖਣ ਬਾਰੇ।
ਡਿਊਟੀ ਮੇਰੀ ਹੁੰਦੀ ਸੀ ਪਹਿਲਾਂ ਸੁਲਤਾਨਪੁਰ ਕਾਲਾ ਸੰਘਿਆ, ਕਪੂਰਥਲਾ ਰੋਡ ਤੇ ਕਾਲਾ ਸੰਘਿਆ ਪਿੰਡ ਪੈਂਦਾ, ਉੱਥੇ ਮੇਰੀ ਵਾਈਫ ਵੀ ਨੌਕਰੀ ਕਰਦੀ, ਮੈਂ ਵੀ ਉੱਥੇ ਕੋਲਡ ਸਟੋਰ ਦੀ ਮੇਰੀ ਨੌਕਰੀ ਹੈ।
ਜੀ। ਜੀ।
ਮੈਂ ਭੱਟੀਆਂ ਸਟੋਰ 'ਚ ਕਾਫੀ ਨੌਕਰੀ ਕੀਤੀ। ਡਿਊਟੀ ਮੇਰੀ ਜੇ ਚਾਰ ਤੋਂ ਬਾਰਾਂ ਹੋਣੀ ਤਾਂ ਮੈਂ ਦਿਨੇ ਰਿਹਰਸਲ ਕਰਨੀ, ਜੇ ਬਾਰਾਂ ਤੋਂ ਅੱਠ ਹੋਣੀ ਤਾਂ ਦਿਨੇ ਕਰਨੀ, ਜੇ ਰਾਤ ਦੀ ਹੋਣੀ ਤਾਂ ਰਾਤ ਨੂੰ ਵੀ ਮੈਂ ਉੱਥੇ ਅਮੋਨੀਆ ਪਲਾਂਟ ਦੇ ਵਿੱਚ ਆਪਣਾ ਸੰਗ ਪਾੜਦਾ ਰਹਿਣਾ।
ਅੱਛਾ ਜੀ।
ਇਹੀ ਮੇਰੀ ਰਿਹਰਸਲ ਤੇ ਇਹੀ ਮੇਰਾ ਟਾਈਮ ਦਾ। ਤੇ ਵੈਸੇ ਮੈਂ ਇੱਕ ਕਿਰਤੀ ਜਿਹਾ ਇਨਸਾਨ ਹਾਂ ਤੇ ਮਹਿੰਦਰ ਕੀ ਵਾਂਗੂ ਮੈਂ ਵੀ ਟਰੈਕਟਰ ਤੇ ਖੁਸ਼ ਰਹਿੰਦਾ।
ਜੀ। ਅੱਛਾ ਬਿੰਦਰੱਖੀਆ ਸਾਹਿਬ, ਜਦੋਂ ਤੁਸੀਂ ਗਾਉਣ ਤੇ ਲਿਖਣ ਦੀ ਸ਼ੁਰੂਆਤ ਕੀਤੀ, ਉਹ ਕਿਹੜੇ ਕਿਹੜੇ ਵੀਰ ਭੈਣ ਹੈਗੇ ਉਹਨਾਂ ਦਾ ਤੁਸੀਂ ਸਾਡੇ ਕੈਮਰੇ ਉੱਤੇ ਬਾਈ ਫੇਸ ਨਾਮ ਲੈਣਾ ਹੈਗਾ, ਜਿਨ੍ਹਾਂ ਨੇ ਤੁਹਾਨੂੰ ਉਤਸ਼ਾਹਿਤ ਕੀਤਾ ਕਿ ਹਨੇਕ ਭਾਜੀ ਤੁਸੀਂ ਬਹੁਤ ਵਧੀਆ ਹੂ ਹੂ ਬਿੰਦਰੱਖੀਆ ਵਾਂਗ ਗਾਉਂਦੇ ਆ, ਲਿਖਦੇ ਆ, ਔਰ ਉਹਨਾਂ ਵੀਰਾਂ ਭੈਣਾਂ ਦਾ ਤੁਸੀਂ ਜ਼ਰੂਰ ਨਾਮ ਲੈਣਾ ਜਿਨ੍ਹਾਂ ਨੇ ਤੁਹਾਨੂੰ ਪ੍ਰਮੋਟ ਕੀਤਾ ਕਿ ਬਿੰਦਰੱਖੀਆ ਭਾਜੀ ਤੁਸੀਂ ਬਹੁਤ ਵਧੀਆ ਲਿਖਦੇ, ਹੋਰ ਵਧੀਆ ਕਰੋ, ਆਪਾਂ ਤੁਹਾਡੇ ਨਾਲ ਆ। ਪੰਜ ਸੱਤ ਦਸ ਜਿੰਨੇ ਵੀ ਲੋਕਾਂ ਨੇ ਤੁਹਾਡੀ ਸਪੋਰਟ ਕੀਤੀ ਉਹਨਾਂ ਦਾ ਤੁਸੀਂ ਸਾਡੇ ਕੈਮਰੇ ਉੱਤੇ ਜ਼ਰੂਰ ਨਾਮ ਲੈਣਾ ਜੀ।
ਇੱਕ ਤਾਂ ਤੁਸੀਂ ਹੋ, ਤੁਹਾਡੀ ਤੁਸੀਂ ਮੇਰੀ ਵਡਿਆਈ ਕਰਦੇ ਹੋ, ਤੁਸੀਂ ਮੇਰੇ ਤੋਂ ਬਹੁਤ ਛੋਟੇ ਹੋ, ਚੈਨਲ ਵਾਲੇ ਬਾਈ ਜੀ ਨੇ ਮੈਂ ਗੱਲ ਕਰਦਾ, ਤੁਸੀਂ ਮੈਨੂੰ ਬੜਾ ਉਤਸ਼ਾਹ ਦਿੱਤਾ ਤੇ ਫਖਰ ਵੀ ਮਹਿਸੂਸ ਕੀਤਾ।
ਜੀ। ਜੀ।
ਇੱਕ ਸਾਡੇ ਪਿੰਡ ਦਾ ਹੈ ਭਾਈ ਕਨਈਆ ਜਥੇਦਾਰ ਦਵਿੰਦਰ ਸਿੰਘ ਤੇ ਬੜਾ ਦੁਨੀਆ ਦਾ ਆਗਿਆਕਾਰੀ ਹੈ, ਸਰਬੱਤ ਦਾ ਭਲਾ ਸੁਸਾਇਟੀ ਬਣਾਈ ਹੋਈ ਹੈ, ਬਹੁਤ ਵਧੀਆ ਉਹ ਸੇਵਾ ਕਰਦਾ ਹੈ।
ਜੀ, ਬਹੁਤ ਵਧੀਆ ਇਨਸਾਨ।
ਅੱਜ ਕੱਲ੍ਹ ਥੋੜ੍ਹਾ ਜਿਹਾ ਢਿੱਲਾ, ਮੈਂ ਆਸ ਕਰਦਾ ਕਿ ਉਹ ਵੀ ਨੌ ਬਰ ਨੌ ਹੋਵੇ, ਉਹ ਵੀ ਟਰੈਕਟਰ ਵਾਂਗੂ ਘੁੰਮੇ ਸਾਡੇ ਪਿੰਡ 'ਚ ਤੇ ਆਪਣੀ ਰਾਜੀ ਰਵੇ ਪਰਿਵਾਰ।
ਜੀ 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 ਜੀ। ਸਾਡੇ ਮੂਨਕਾ ਪਿੰਡ ਨੂੰ ਉਹਨਾਂ ਦੀ ਬਹੁਤ ਵੱਡੀ ਦੇਣ ਆ। ਔਰ ਜਿਹੜਾ ਕਿਸਾਨੀ ਅੰਦੋਲਨ ਚੱਲਿਆ ਸੀ ਪਿੱਛੇ ਜੇ, ਜਿਹੜਾ ਦਿੱਲੀ ਧਰਨੇ ਤੇ, ਸਭ ਤੋਂ ਪਹਿਲੇ ਪੂਰੇ ਪੰਜਾਬ ਦੇ ਵਿੱਚੋਂ ਪਹਿਲੀ ਐਂਬੂਲੈਂਸ ਪਿੰਡ ਮੂਨਕਾ ਦੀ ਸੀਗੀ, ਸਰਬੱਤ ਦਾ ਭਲਾ ਸੇਵਾ ਸੁਸਾਇਟੀ, ਜਿਹੜੀ ਉਸ ਧਰਨੇ ਦੇ ਵਿੱਚ ਮਰੀਜ਼ਾਂ ਦਾ ਇਲਾਜ ਕਰਦੀ ਪਈ ਸੀ। ਅੱਛਾ ਜੀ, ਹੋਰ ਤੁਹਾਡੇ ਕਿਹੜੇ ਕਿਹੜੇ ਵੀਰ ਭੈਣ ਸੀਗੇ ਜਿਨ੍ਹਾਂ ਨੇ ਤੁਹਾਡੀ ਸਪੋਰਟ ਕੀਤੀ ਸੀਗੀ?
ਹੋਰ ਮੇਰੇ ਯਾਰ ਦੋਸਤ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਪਾਪੀ ਡੱਡਾ, ਪਾਪੀ ਡੱਲਾ ਸਾਹਿਬ ਕਵੀ ਨੇ, ਉਹ ਕਾਫੀ ਉਹ ਮਸ਼ਹੂਰ ਨੇ ਕਵਿਤਾਵਾਂ ਦੇ ਵਿੱਚ, ਫਾਈਨਲ ਫਸਟ ਹੀ ਆਉਂਦੇ ਆ, ਲਿਖਦੇ ਵੀ ਸੋਹਣਾ ਨੇ, ਤੇ ਉਹਨਾਂ ਨੇ ਮੈਨੂੰ ਬੜਾ ਉਤਸ਼ਾਹਿਤ ਕੀਤਾ।
ਜੀ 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 ਜੀ
ਹੋਰ ਮੇਰੇ ਸੱਜਣ ਮਿੱਤਰਾਂ ਨੇ ਜਿਹੜੇ ਮੇਰੇ ਨਾਲ ਨੌਕਰੀ ਕਰਦੇ ਸੀ, ਜਾਂ ਹੋਰ ਵੀ ਪਿੰਡ ਦੇ ਵੀ ਮੇਰੇ ਜਿੰਨੇ ਵੀ ਸੱਜਣ ਮਿੱਤਰ ਨੇ, ਸਾਰੇ ਨੇ ਬਹੁਤ ਮੈਨੂੰ ਉਤਸ਼ਾਹ ਦਿੱਤਾ ਕਿ ਤੂੰ ਠੀਕ ਹੈ।
ਜੀ ਜੀ ਜੀ
ਪਿੰਡ ਦਿਆਂ ਨੇ ਵੀ, ਮਾਈਆਂ ਬੀਬੀਆਂ ਨੇ ਵੀ, ਭੈਣਾਂ ਭਰਾਵਾਂ ਨੇ ਬੜਾ ਫਿਕਰ ਕੀਤਾ।
ਜੀ ਜੀ। ਅੱਛਾ ਜੀ, ਜਿੱਦਾਂ ਤੁਸੀਂ ਲਿਖਦੇ ਹੋ ਗੁਣ, ਕੀ ਸਾਡਾ ਕਦੀ ਕੋਈ ਗੀਤ ਰਿਕਾਰਡ ਕਰਨ ਦਾ ਵੀ ਸਬੱਬ ਬਣਿਆ ਕਿ ਨਹੀਂ ਬਣਿਆ?
ਨਹੀਂ, ਮੇਰਾ ਮੈਨੂੰ ਬੰਦੇ ਕਹਿੰਦੇ ਨੇ ਰਿਕਾਰਡ ਕਰਵਾਓ, ਲੇਕਿਨ ਮੈਂ ਤੁਹਾਡੀ ਹਾਲਤ ਤੁਹਾਨੂੰ ਪਤਾ, ਰੱਬ ਜਾਣਦਾ, ਤੁਸੀਂ ਜਾਣਦੇ ਹੋ, ਤੇ ਇਸ ਕਰਕੇ ਨਹੀਂ ਇੰਟਰਸਟ ਨਾਲ ਲਈਦਾ।
ਜੀ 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 ਜੀ
ਬਾਕੀ ਸਟਰਗਲ ਇੰਨੀ ਹੈ, ਕੰਪੀਟੀਸ਼ਨ ਇੰਨਾ ਹਰੇਕ ਚੀਜ਼ 'ਚ ਹੀ ਹੋ ਗਿਆ ਕਿ ਬੰਦਾ ਅੱਗੇ ਵਧਣਾ ਔਖਾ, ਉਸ ਬੰਦੇ ਦਾ ਔਖਾ ਹੈ, ਪਰ ਤੁਹਾਡੇ ਕੁਝ ਪੱਲੇ ਹੈ ਤਾਂ ਫਿਰ ਆਪੇ ਦੁਨੀਆ ਉਜਾਗਰ ਹੋ ਜਾਂਦਾ, ਉਹ ਪਰਮਾਤਮਾ ਕਰਨੇ ਵਾਲਾ।
ਜੀ ਜੀ ਜੀ। ਅੱਛਾ, ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਕੋਈ ਆਪਣਾ ਲਿਖਿਆ ਟੌਪ ਜਿਹੇ ਦਾ ਗੀਤ ਵਧੀਆ, ਜਿਹੜਾ ਤੁਹਾਡੇ ਦਿਲ ਨੂੰ ਵਧੀਆ ਲੱਗਦਾ ਕਿ ਹਾਂ ਵੀ ਆਹ ਮੇਰੇ ਤੋਂ ਬਹੁਤ ਵਧੀਆ ਲਿਖਿਆ ਹੋਇਆ, ਉਹਦੇ ਬਾਰੇ ਉਹਦੀਆਂ ਚੰਦ ਲਾਈਨਾਂ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਸਾਂਝੀਆਂ ਕੀਤੀਆਂ ਜਾਣ।
ਹੁਣ ਮੈਨੂੰ ਇੰਨਾ ਯਾਦ ਤਾਂ ਨਹੀਂ ਹੈ ਜ਼ਬਾਨੀ, ਤੇ
ਜੀ ਕੋਈ ਨਹੀਂ, ਜਿਹੜਾ ਯਾਦ ਆ ਸਾਨੂੰ ਉਹ ਸੁਣਾ ਸਕਦੇ ਤੁਸੀਂ।
ਮੈਂ ਬਿੰਦਰੱਖੀਆ ਸਾਹਿਬ ਦਾ ਸੁਣਾ ਦੇਣਾ ਹੁਣ।
ਜੀ।
ਬਸ ਇੱਕੋ ਹੀ ਮੇਰਾ ਗੀਤ ਉਹਨਾਂ ਦੀ ਟਿਊਨ ਤੇ ਵੱਜਦਾ ਰਹਿੰਦਾ ਹੈ। ਹੋ ਜਿਹਦੇ ਹੇਠ ਘੋੜਾ ਮੋਢੇ ਤੇ ਦਨਾਲੀ ਨੀ, ਪੱਗ ਬੰਨਦਾ ਜਿਉਣੇ ਮੋੜ ਵਾਲੀ ਨੀ, ਜਿਹਦੀ ਪੱਚੀਆਂ ਪਿੰਡਾਂ 'ਚ ਸਰਦਾਰੀ ਨੀ, ਲਾਲੀ ਇਹੋ ਜਿਹੇ ਵੈਲੀ ਨਾਲ ਯਾਰੀ ਨੀ। ਇਹ ਕਹਿੰਦੇ ਡੀਸੀਬੀ ਸਲੂਟ ਉਹਨੂੰ ਮਾਰਦਾ, ਉਹ ਕਹਿੰਦੇ ਡੀਸੀਬੀ ਸਲੂਟ ਉਹਨੂੰ ਮਾਰਦਾ, ਪੈਰਾਂ 'ਚ ਥਾਣੇਦਾਰ ਰੋਲਦਾ।
ਕਿਆ ਬਾਤ,
ਉਹ ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।
ਕਿਆ ਬਾਤ, ਕਿਆ ਬਾਤ,
ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।
ਬਹੁਤ ਖੂਬ, ਬਹੁਤ ਖੂਬ,
ਉਹ ਤੇਰਾ ਲੌਂਗ ਮਾਰੇ ਲਿਸ਼ਕਾਰੇ ਨੀ, ਕੰਨੀ ਝੁਮਕੇ ਲੈਣ ਹਲਾਰੇ ਨੀ, ਤੇਰਾ ਕੋਕਾ ਸੈਨਤਾ ਮਾਰੇ ਨੀ, ਤੇਰਾ ਕੋਕਾ ਸੈਨਤਾ ਮਾਰੇ ਨੀ, ਨੱਥ ਮਛਲੀ ਝਾਂਬਰਾਂ ਪਾਉਂਦੀ, ਤੇਰੀ ਅੱਖ ਹਾਨਣੇ ਨੀ, ਅੰਬਰੋਂ ਉੜਦੇ ਪੰਛੀ ਲਾਉਂਦੀ, ਤੇਰੀ ਅੱਖ ਹਾਨਣੇ ਨੀ, ਅੰਬਰੋਂ ਉੜਦੇ ਪੰਛੀ ਲਾਉਂਦੀ।
ਬਹੁਤ ਖੂਬ, ਬਹੁਤ ਖੂਬ। ਅੱਛਾ ਬਿੰਦਰੱਖੀਆ ਸਾਹਿਬ, ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਕੋਈ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ ਤਾਂ ਜੋ ਜਿਹੜੇ ਇਸ ਵੀਡੀਓ ਨੂੰ ਦੇਖ ਕੇ ਤੁਹਾਡੇ ਵਾਂਗੂ ਵਧੀਆ ਲਿਖਣ ਦੀ ਚਾਹਤ ਰੱਖਦੇ ਹੋਣ?
ਦੇਖੋ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਉਦਾ ਪ੍ਰੇਰਣਾ ਕਰੂੰਗਾ ਕਿ ਸੋਹਣਾ ਲਿਖੋ, ਸੋਹਣਾ ਗਾਓ, ਵਧੀਆ ਗਾਣੇ ਸੁਣੋ, ਕਿਉਂਕਿ ਬਿੰਦਰੱਖੀਆ ਕਹਿੰਦਾ ਹੁੰਦਾ ਸੀ ਪਿਆਰ ਨਾਲ ਸੁਣੋ, ਐਵਰਗ੍ਰੀਨ ਲਿਆਓ ਤੇ ਵਧੀਆ ਸੋਚੋ, ਵਧੀਆ ਗਾਓ, ਤਾਂ ਕਿ ਗਾਉਣ ਵਾਲੇ ਨੂੰ ਸਵਾਦ ਆਵੇ, ਸੁਣਨ ਵਾਲੇ ਨੂੰ ਸਵਾਦ।
ਕਿਆ ਬਾਤ ਹੈ, ਕਿਆ ਬਾਤ। ਦੋਸਤੋ, ਇਹ ਸਨ ਸਾਡੇ ਨਾਲ ਹਰਨੇਕ ਸਿੰਘ ਮੂਨਕਾ, ਜਿਨ੍ਹਾਂ ਨੂੰ ਪਿਆਰ ਦੇ ਨਾਲ ਸਾਰੇ ਬਿੰਦਰੱਖੀਆ ਸਾਹਿਬ ਕਹਿੰਦੇ ਹੈਗੇ ਆ, ਔਰ ਇਹਨਾਂ ਦਾ ਹੂਬਹੂ ਮੜੰਗਾ ਔਰ ਸ਼ਕਲ ਸੂਰਤ, ਪੱਗ ਦਾ ਸਟਾਈਲ ਔਰ ਜਨਮ ਤਰੀਕ ਵੀ ਸੇਮ ਆ। ਔਰ ਇਹ ਕੁਦਰਤੀ ਚੀਜ਼ਾਂ ਹੁੰਦੀਆਂ ਕਿ ਉਹਨਾਂ ਕਹਿੰਦੇ ਕਿ ਦੁਨੀਆ ਦੇ ਉੱਤੇ ਸੱਤ ਸਮੁੰਦਰ, ਸੱਤ ਚਿਹਰੇ, ਸੱਤ ਫੇਰੇ, ਤੇ ਉਹਨਾਂ ਦੇ ਵਿੱਚੋਂ ਇੱਕ ਸਾਡੇ ਨਾਲ ਹੂਬਹੂ ਜਨਾਬ ਬਿੰਦਰੱਖੀਆ ਜੀ ਦੀ ਸੇਮ ਕਾਪੀ ਹੈ, ਔਰ ਗਾਉਂਦੇ ਵੀ ਬਹੁਤ ਸੋਹਣਾ ਔਰ ਲਿਖਦੇ ਵੀ ਬਹੁਤ ਸੋਹਣਾ, ਜਿਨ੍ਹਾਂ ਦੇ ਕੋਲੋਂ ਆਪਾਂ ਵੀ ਬਹੁਤ ਕੁਝ ਸਿੱਖਦੇ ਰਹਿੰਦੇ ਹੈਗੇ ਆ, ਕਿਉਂਕਿ ਆਪਾਂ ਨੂੰ ਵੀ ਥੋੜਾ ਬਹੁਤਾ ਲਿਖਣ ਦਾ ਸ਼ੌਂਕ ਆ। ਆਸ ਕਰਦੇ ਆ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਆ ਇਸ ਵੀਡੀਓ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿਓਗੇ ਔਰ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। ਹਰਨੇਕ ਭਾਜੀ, ਤੁਹਾਡਾ ਵੀ ਸਾਡੇ Punjabi Rang Tv ਤੇ ਸਮਾਂ ਦੇਣ ਤੇ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਇਸ ਨਿਰਮਾਣਾ ਜਿਹੇ ਇਨਸਾਨ ਨੂੰ ਤੁਸੀਂ ਇੰਨਾ ਰੁਤਬਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।